ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵਹਿੜ ਟੌਪ ਦੀ ਤਾਜੀ ਸੂਣ ਵਾਲੀ ਹੈ, ਇੱਕ ਬਈ ਝੋਟੀ ਆ ਤੇ ਨੇੜੇ ਆ ਦਿਨਾਂ ਤੇ ਆ ਬਸ ਬਈ, ਇੱਕ ਬਈ ਮੱਝ ਕੱਚੀ ਆ, ਫੁੱਲ ਰਾਜੀ ਆ, ਫੁੱਲ ਕੱਦ ਆ, ਹਾਈਟ ਹੁੱਟ ਪੂਰੀ ਚੰਗੀ ਆ। ਆਓ ਪੁੱਛ ਲੈਂਦੇ ਆ ਬਾਈ ਟੋਟਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂ ਹਾਂ ਵੀਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਤਰਿੰਦਰਪ੍ਰੀਤ ਸਿੰਘ ਵੀਰੇ, ਪਿੰਡ ਸੰਧੂ ਖੁਰਦ, ਡਿਸਟ੍ਰਿਕਟ ਬਠਿੰਡਾ।
ਠੀਕ ਆ, ਨੇੜੇ ਪਿੰਡ ਬਾਈ?
ਹਾਂ ਵੀਰੇ, ਨੇੜੇ ਪਿੰਡ ਭਦੌੜ ਇੱਥੋਂ 5 ਕਿਲੋਮੀਟਰ ਰਹਿ ਗਿਆ ਤੇ ਢਬਾਲੀ ਵੀ ਰਹਿ ਗਿਆ ਤਕਰੀਬਨ 5 ਤੋਂ 7 ਕਿਲੋਮੀਟਰ ਤੇ ਰਾਮਪੁਰਾ ਫੂਲ ਤੋਂ ਹੈਗਾ 20 ਕਿਲੋਮੀਟਰ।
ਠੀਕ ਆ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
90418 ਬਾਈ 91050।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ,
ਬਾਈ ਤੇ ਇਹ ਦੂਜਾ ਸੂਆ ਸੂੰਦੀ ਐਤਕੀ, ਹਜੇ ਵੀਰੇ 5 ਤੋਂ 7 ਦਿਨ ਲੈ ਜੂ ਬੜੇ ਆਰਾਮ ਨਾਲ।
ਕਿੰਨੇ ਦਿਨ ਲੈਂਦੀ ਆ ਬਾਈ? ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ ਬਈ, ਦੁੱਧ ਵੀਰੇ ਪਿਛਲੀ ਵਾਰ ਦਿੱਤਾ ਨੇ 20 ਪਲੱਸ।
ਆਰਡਰ ਬੜਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ। ਅੱਗੇ ਨੂੰ ਵੀ ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਐਤਕੀ
25 ਪਲੱਸ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਫੁੱਲ ਕੱਦ ਆ ਬਾਈ, ਰਾਜੀ ਰੂਜੀ ਚੰਗੀ ਆ। ਆਰਡਰ ਦੇਖੋ, ਆਰਡਰ ਪਛਾਂ ਤੋਂ ਚੈੱਕ ਕਰੋ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੰਗਾ ਗਾ, ਚੰਗੀ ਆ, ਬੜੀ ਲੰਮੀ ਤੋਰ ਦੋ ਵੀਰੇ, ਚੰਗੀ ਆ ਬੜ ਸੁਨੱਖੀ ਆ ਬਾਈ। ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਚਮਕ ਚਮਕ ਚੰਗੀ ਆ। ਹਾਂ, ਠੰਡੀ ਠੰਡੀ ਫੁੱਲ ਆ, ਫੁੱਲ ਕੱਦ ਆ ਹਨਾ ਬਾਈ।
ਤੋਰ ਦੇ ਤੈਨੂੰ ਲੰਬੀ ਮਾੜੀ ਤੋਰ ਦੇ
ਤੇ ਕੀ ਮੁੱਲ ਆ ਇਹਦਾ ਜਾਇਜ਼ ਦਾ?
ਵੀਰੇ। ਦੇਣ ਲੈਣੀ ਆ 73,000 ਰੁਪਏ ਦੇਣ ਲੈਣ ਕਰ ਦਿਆਂਗੇ ਯਾਰ ਇਸ ਟਾਈਮ।
ਮਾਨਤਾਨ ਹੋ ਠੀਕ 73, ਠੀਕ ਆ, 73।
ਹਾਂ, ਮਾਨ ਤਾਨ ਹੋ ਜੂ ਥੋੜਾ ਬਹੁਤ। ਹਾਂ ਬਈ,
73,000 ਰੁਪਿਆ ਮੁੱਲ, ਠੀਕ ਆ। 6 ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਜਿਹੜਾ ਐਸਟੀਮੇਟ ਗਾਂ ਦੇ ਕੱਦ ਦਾ ਲਾ ਲਿਓ ਬਈ। ਚੰਗੀ ਆ ਬੜ, ਮੋੜ ਲਿਓ ਬਈ। ਥਣ ਬੜਾ ਕਮਾਲ ਦਾ, ਚਵਾਈ ਬਹੁਤ ਚੰਗੀ ਨਿਕਲੂਗੀ। ਲੇਵਾ ਹਜੇ ਹੋਰ ਸੋਹਣਾ ਤਿਆਰ ਕਰੋ, ਕਿਉਂ ਨਾੜਾਂ ਨੂੜਾਂ ਚੰਗੀਆਂ ਨੇ।
ਠੰਡੀ ਠੁੰਡੀ ਬਹੁਤ ਆ ਬਾਈ, ਨਿਆਣਾ ਪਾ ਚਾਹੇ ਨਾ ਪਿਆ।
ਠੀਕ ਹੈ ਜੀ, ਮੁੱਲ ਵੀ ਜਾਇਜ਼ ਹੀ ਆ, ਵਿੱਚੋਂ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਣਾ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਫੁੱਲ ਚੰਗੀ ਨਿਕਲਣੀ ਆ, ਫਾੜੀ ਵਾਲਾ ਆਰਡਰ ਲੈ, ਕੱਲਾ ਕੱਲਾ ਥਣ। ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ, ਪੂਰੀ ਠੰਡੀ ਸੀਲ ਆ ਹਨਾ।
ਮੱਝ ਵੀ ਬਹੁਤ ਸੀਲ ਠੰਡੀ ਆ ਬਾਈ, ਮੱਝ ਵੀ ਫੇਰਦੇ ਹੱਥ ਮਾਰਨ ਅੰਦਰ।
ਠੀਕ ਆ ਬਾਈ, ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਝੋਟੀ ਬਾਈ, ਕਿੰਨੇ ਦਿਨ ਲੈਂਦੀ ਆ ਬਾਈ?
ਹਾਂ ਹਾਂ ਹਾਂ, ਇਹ ਦੂਜਾ ਸੂਆ ਸੂੰਦੀ ਆ ਝੋਟੀ ਵੀਰੇ। ਇਹ ਵੀਰੇ ਲੈ ਜੂਗੇ ਹਜੇ 9 ਤੇ 10 ਤਰੀਕ ਦੀ ਆਈ ਹੋਈ ਵੀਰੇ।
9 ਤੋਂ 10 ਤਰੀਕ ਦੀ ਮੰਨ ਕੇ ਚੱਲ, ਕਿੰਨੇ ਦਿਨ ਲੈਂਦੀ ਆ ਐਸਟੀਮੇਟ ਜਾਂ?
ਐਸਟੀਮੇਟ 7-8 ਦਿਨ ਲੈ ਜੂ ਹਜੇ ਬੜੇ ਆਰਾਮ ਨਾਲ।
7 ਤੋਂ 8 ਦਿਨ ਲੈ ਜੂ। ਤੇ ਕੀ ਦੁੱਧ ਦਾ ਰਿਕਾਰਡ ਹੈ?
ਹਾਂ, ਪਿਛਲੇ ਸੂਏ 14 ਲੀਟਰ ਦਿੱਤਾ ਵੀਰੇ ਪਲੂਣ ਨੇ।
14 ਲੀਟਰ। ਠੀਕ ਹੈ, ਠੰਡੀ ਠੰਡੀ ਹੈ, ਘਰੇ ਰੱਖਣ ਵਾਲੀ ਬਾਈ ਮੱਝ ਵਿੱਚ।
ਠੰਡੀ ਬਹੁਤ ਠੰਡੀ ਆ ਵੀਰੇ। ਹਾਂ ਹਾਂ
ਠੀਕ ਆ।
ਨੂੰ ਮੱਝ ਲਵਾਉਂ।
ਫੇਸ ਬੜਾ ਪਿਆਰਾ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਮੱਝ ਆ ਬਈ। ਥਣ ਝੋਲੀ ਦੇਖੋ ਬਈ, ਗਾਵਾਂ ਵਾਲਾ ਅਡਰ ਲੱਗਿਆ ਹਨਾ।
ਬਹੁਤ ਵਧੀਆ ਤਿਆਰ ਹੁੰਦੀ ਆ ਬਾਈ ਇਹ ਤਾਂ।
ਕਿਆ ਬਾਤ ਆ। ਕੱਲਾ ਥਣ ਬਈ, ਪੂਰੀ ਮਿੱਟੀ ਦੇ ਥਣ ਆ, ਗਾੜੀ ਗੂੜੀ ਫੁੱਲ ਚੰਗੀ ਆ।
ਗਾੜੀ ਗੂੜੀ ਬਹੁਤ
ਲੇਵਾ ਦੇਖੋ ਬਈ, ਗਾਵਾਂ ਵਾਂਗੂ ਤਿਆਰ ਕਰਦੀ ਹੁੰਦੀ ਆ। ਖੋਲ੍ਹ ਬਈ, ਤੋਰ ਕੇ ਦਿਖਾ ਦੇ। ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਚੰਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਕੀ ਮੁੱਲ ਆ ਜਾਇਜ਼?
ਇਹ ਮੁੱਲ ਦੇ ਦਿਆਂਗੇ ਵੀਰੇ ਆਪਾਂ ਯਾਰ 1.35 ਦੀ।
1.35 ਦੀ।
ਹਾਂ, ਦੇਣ ਲੈਣੀ ਆ ਬਾ, ਮਾਣ ਤਾਣ ਥੋੜਾ ਬਹੁਤ ਹੋ ਜੂ, ਝੋਟੀ ਦੁੱਧ ਨੂੰ ਬਹੁਤ ਚੰਗੀ ਆ। ਐਤਕੀਂ ਮੰਨ ਕੇ ਚੱਲ 16 ਤੋਂ 17 ਲੀਟਰ ਦੁੱਧ ਦਊ ਬੜੇ ਆਰਾਮ ਨਾਲ।
ਠੀਕ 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 ਠੀਕ। ਅਡਰ ਬੜਾ ਕਮਾਲ ਆ ਬਈ, ਥਣ ਬਹੁਤ ਚੰਗਾ, ਚਵਾਈ ਚੁਈ ਚੰਗੀ ਆ।
ਅੰਦਰ ਹੱਕ ਦੇ ਉਧਰੋਂ।
ਚਵਾਈ ਚੰਗੀ ਆ।
ਚਵਾਈ ਬਹੁਤ ਇੱਕ ਨੰਬਰ ਆ ਵੀਰੇ, ਬਹੁਤ ਇੱਕ ਨੰਬਰ ਆ ਚਵਾਈ ਹੋਈ ਵੀ ਆ, ਥਣ ਹੀ ਦੱਸਦਾ ਚਵਾਈ ਵਾਲਾ।
ਸਿੰਗ ਵੀ ਬੜਾ ਚੰਗਾ, ਪਤਲਾ ਸਿੰਗ ਆ, ਦੁੱਧ ਵਾਲੀ ਝੋਟੀ ਆ ਬਈ। ਦੂਜਾ ਸੂਆ ਕਰਮ ਵਾਲੀ ਸੂੰਦੀ ਆ, ਦਿਨ ਹਜੇ ਲੈਂਦੀ ਆ। ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂ। ਮੁੱਲ ਵੀ ਜਾਇਜ਼ ਆ 1,35,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜਾਊਗਾ। ਮੋੜ ਲਿਆ ਬਈ। ਥਣ ਦਾ
ਵੇਚਣੀ ਨਹੀਂ ਆਪਾਂ, 2-4 ਦਿਨ ਤੁਸੀਂ ਗਾਂ ਨਾਲ ਆਈ ਕਰਕੇ ਬਣਾਤੀ ਵੀਡੀਓ।
ਠੀਕ ਆ।
ਇੱਕ ਮੱਝ ਉਹ ਵੀ ਆ, ਚਾਹੇ ਸ਼ਾਰਟ ਦਵਾ ਦੇ, ਉਹ ਵੀ 20 ਪਲੱਸ ਵਾਲੀ ਮੱਝ ਆ ਗਈ। ਜੇ ਕੋਈ ਵੀਰ ਚਾਹਵਾਨ ਹੋਏ, ਪਰ ਆਪਾਂ ਕੋਈ ਨਹੀਂ ਕਰਦੇ।
ਠੀਕ ਆ ਬਾਈ।
ਹਜੇ ਜੇ ਕੋਈ ਹੋਏ ਵਿੱਚ ਮਾੜੀ ਸ਼ਾਰਟ ਦਿਖਾ ਦੀ।
ਠੀਕ ਆ।
ਤੇ ਉਹ ਹਜੇ ਆਪਾਂ ਤਿਆਰ ਕਰਕੇ ਵੇਚਣੀ ਆ ਪਰ।
ਬਹੁਤ ਠੀਕ ਆ ਬਈ। ਆਹ ਮੱਝ ਆ ਬਈ, ਕਿਹੜਾ ਸੂਆ ਸੂੰਦੀ ਆ ਉਹ?
ਤੇ ਮੈਂ ਕਿਹਾ ਤੀਜਾ ਸੂਆ।
ਕਿੰਨੇ ਦਿਨ ਲੈਂਦੀ ਆ ਬਈ?
ਪਾਇਆ ਲਗਭਗ 18 ਦਿਨ ਪਏ ਆ, 17।
ਤੀਜਾ ਸੂਆ, 17 ਤੋਂ 18 ਦਿਨ ਬਾਕੀ। ਫੇਸ ਚੰਗਾ, ਰਾਜੀ ਫੁੱਲ ਆ, ਢਾਂਚਾ ਬੜਾ ਕਮਾਲ ਦਾ ਬਈ, ਫੁੱਲ ਰਾਜੀ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਕੱਚੀ ਕੱਚੀ ਆ ਮੱਝ ਵੀਰੇ, ਬਹੁਤ ਚੌੜੀ, 2.5 ਫੁੱਟ ਚੌੜੀ ਆ ਪਿੱਛੋਂ ਮੱਝ।
ਠੀਕ ਆ। ਤੇ ਮੁੱਲ ਫਿਰ ਇਹਦਾ ਫੋਨ ਤੇ ਹੋ ਜਾਊਗਾ ਕੱਚੀ?
ਇਹ ਤਾਂ ਮੌਕੇ ਤੇ ਹੋਊਗਾ, ਜਿਸ ਹਿਸਾਬ ਨਾਲ ਵਿਕੂ ਉਸ ਹਿਸਾਬ ਨਾਲ।
ਠੀਕ ਆ।
ਪਿਛਲੀ ਵਾਰ 20 ਪਲੱਸ ਦਾ ਰਿਕਾਰਡ ਆ ਬਾਈ ਇਹਦਾ ਮੱਝ ਦਾ।
20 ਲੀਟਰ ਦਾ।
ਹਾਂ ਹਾਂ ਹਾਂ।
ਠੀਕ ਆ।
ਬਾਕੀ ਮੈਂ ਦੱਸੀ ਜਾਂਦੇ, ਲੋੜ ਹੀ ਦੱਸਣ ਦੀ ਬਾਈ, ਪਿੱਛੋਂ ਚੌੜੀ ਚੂੜੀ ਬਹੁਤ ਆ ਮੱਝ।
ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।